ਤਕਦੀਰ ਕਿਸ ਤਰ੍ਹਾਂ ਪਲਟਦੀ ਆ। sachin tendulkar ਨੇ ਇੱਕ ਬੱਚੀ ਦੀ ਐਕਸ਼ਨ ਦੀ ਜਿਹੜੀ ਆ ਨਾ ਵੀਡੀਓ ਪੋਸਟ ਕੀਤੀ। ਉਹ ਬੱਚੀ ਲੈਫਟ ਆਰਮ ਫਾਸਟ ਬੋਲਰ ਹੈ, ਸ਼ਾਇਦ ਮੀਡੀਅਮ ਫਾਸਟ ਹੈ। ਉਹਦਾ ਐਕਸ਼ਨ ਬਿਲਕੁਲ zaheer khan ਵਰਗਾ ਇੱਥੋਂ। ਤਾਂ ਉਹ ਵੀਡੀਓ ਪੋਸਟ ਹੁੰਦਿਆਂ ਤੁਸੀਂ ਦੇਖੋ, sushila meena ਰਾਜਸਥਾਨ ਦੀ ਉਹ ਕੁੜੀ ਆ, ਕਿਆ ਗਜ਼ਬ ਦਾ ਐਕਸ਼ਨ, ਕਿਆ ਗਜ਼ਬ ਦਾ ਜੰਪ ਹੈ। ਤਾਂ ਤੁਸੀਂ ਦੇਖੋ ਕਿ ਗੂਗਲ ਦੀ ਜਿਹੜੀ ਟ੍ਰੈਂਡਿੰਗ ਹੈ ਉਹਦੇ ਵਿੱਚ ਆ ਗਈ sushila meena, ਕਿਉਂਕਿ sachin tendulkar ਨੇ zaheer khan ਨੂੰ ਮੈਂਸ਼ਨ ਕੀਤਾ ਕਿ ਆ ਦੇਖੋ ਬਈ ਕਿਵੇਂ ਭੁਲੇਖਾ ਪੈਂਦਾ ਕਿ ਨਹੀਂ ਤੁਹਾਡਾ। ਤਾਂ zaheer khan ਨੇ ਕਿਹਾ ਕਿ ਜੀ ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਹੂ ਬਹੂ zaheer khan ਵਾਲਾ ਐਕਸ਼ਨ ਤੇ ਉਹ ਕੁੜੀ ਦਾ ਜੰਪ, ਕੁੜੀ ਦਾ ਐਕਸ਼ਨ, ਕਿਆ ਬਾਤ ਹੈ, ਕਿਆ ਬਾਤ ਹੈ। ਤਾਂ ਬਈ ਉਹ ਮਿੰਟਾਂ ਦੇ ਵਿੱਚ ਹੀ, ਮਿੰਟਾਂ ਦੇ ਵਿੱਚ ਹੀ, ਮਿੰਟਾਂ ਦੇ ਵਿੱਚ ਹੀ ਉਹ ਕੁੜੀ ਜਿਹੜੀ ਹੈ ਉਹ ਗੂਗਲ ਦੀ ਜਿਹੜੀ ਟ੍ਰੈਂਡਿੰਗ ਹੁੰਦੀ ਆ, ਮੈਨੂੰ ਤਕਨੀਕੀ ਤੌਰ ਤੇ ਬਹੁਤਾ ਨਹੀਂ ਪਤਾ, ਉਹਦੇ ਵਿੱਚ ਆ ਗਈ ਆ। ਤਾਂ ਤਕਦੀਰ ਦੇਖੋ ਕਿਵੇਂ ਬਦਲਦੀ ਹੈ। ਸੋ ਅਸੀਂ ਬੱਚਿਆਂ ਨੂੰ ਨਾ ਕਈ ਵਾਰ ਰੋਕ ਦਿੰਦੇ ਆ। ਉਸ ਲੜਕੀ ਨੂੰ ਘਰੋਂ ਪਤਾ ਨਹੀਂ ਉਹਨਾਂ ਨੇ ਈਜ਼ੀਲੀ ਭੇਜ ਦਿੱਤਾ ਹੋਏਗਾ ਸਪੋਰਟਸ ਵਾਸਤੇ, ਖੇਡਣ ਵਾਸਤੇ, ਨਹੀਂ ਤਾਂ ਤੁਹਾਨੂੰ ਪਤਾ ਹੈ ਨਾ ਆਪਣੇ ਇੱਥੇ ਸਮਾਜ ਦੇ ਵਿੱਚ ਕਿੰਨੀਆਂ ਮੁਸ਼ਕਲਾਂ ਆਉਂਦੀਆਂ ਬੱਚਿਆਂ ਵਾਸਤੇ। ਅੱਜ ਵੀ ਮੈਂ ਦੇਖਦਾ ਸਾਡੇ ਪਿੰਡ 2, 1, 2 ਤੇ 3 ਹੀ ਆ, ਵੈਸੇ 2 ਪੱਕੇ ਗਰਾਊਂਡ ਚੱਲਦੇ ਆ, ਤਾਂ ਬਹੁਤ ਘੱਟ ਬੱਚੀਆਂ ਜਿਹੜੀਆਂ ਪ੍ਰੈਕਟਿਸ ਕਰਨ ਆਉਂਦੀਆਂ ਨੇ, ਹਾਲਾਂਕਿ ਆਉਂਦੀਆਂ ਜ਼ਰੂਰ ਨੇ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜਿਸ ਸਮਾਜ ਦੇ ਵਿੱਚ ਇਸ ਤਰ੍ਹਾਂ ਹੁਣ ਥੋੜ੍ਹਾ ਜਿਹਾ ਮਾਹੌਲ ਖੁੱਲ੍ਹਦਾ ਹੋਵੇ ਸਦੀਆਂ ਤੋਂ ਬਾਅਦ, ਤਾਂ ਉੱਥੇ ਇੱਕ ਲੜਕੀ ਇਸ ਤਰ੍ਹਾਂ ਚਰਚਾ ਦੇ ਵਿੱਚ ਆ ਜਾਵੇ ਤਾਂ ਮੇਰੇ ਖਿਆਲ ਦੇ ਨਾਲ ਸਾਡੇ ਵਾਸਤੇ ਬਹੁਤ ਵਧੀਆ ਗੱਲ ਹੈ ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਹੈ ਜੀ, ਕੁਛ ਦੋਸਤ ਚਿੰਤਾ ਜ਼ਾਹਰ ਕਰ ਰਹੇ ਆ, ਕੋਈ ਗੱਲ ਨਹੀਂ ਹੈ ਜੀ, ਮੈਨੂੰ ਇਹ ਅੱਗੇ ਵੀ ਸਮੱਸਿਆ ਆ ਜਾਂਦੀ ਹੈ ਤੇ ਸਮੱਸਿਆਵਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਉਹ ਆ ਜਾਂਦੀਆਂ ਹੁੰਦੀਆਂ ਨੇ, ਚਲੇ ਜਾਂਦੀਆਂ ਨੇ। ਸਰ ਕੋਈ ਹਾਲ ਨਹੀਂ, ਕੱਲ੍ਹ ਮੇਰੇ ਮਿੱਤਰ ਦੇ ਪਿਤਾ ਜੀ ਬਿਮਾਰ ਹੋ ਗਏ ਗੜ੍ਹਸ਼ੰਕਰ ਸਿਵਲ ਹਸਪੀਟਲ ਵਾਲੇ ਹਰ ਵਾਰ ਦੀ ਤਰ੍ਹਾਂ ਕਹਿ ਦਿੱਤਾ ਕਿ PGI ਲੈ ਜਾਓ। ਇਹ ਤੇ ਰੈਫਰ ਹਸਪਤਾਲ ਬਣ ਕੇ ਰਹਿ ਗਏ ਨੇ ਜੀ ਜ਼ਿਆਦਾਤਰ। ਤੁਸੀਂ ਦੇਖੋ ਸਪੈਸ਼ਲਿਸਟ ਡਾਕਟਰ ਨੇ ਜਿਹੜੇ, ਵੈਸੇ ਸਾਨੂੰ 356 ਚਾਹੀਦੇ ਆ। ਇਹ ਕੁਛ ਲੋਕ ਨਾ ਜਿਹੜੇ ਇਹ ਤੁੱਕੇ ਮਾਰੀਆਂ ਵਾਲੇ ਜਿਹੜੇ ਆਉਂਦੇ ਆ, ਇਹਨਾਂ ਨੂੰ ਮੈਂ ਦੱਸ ਦੇਵਾਂ ਕਿ ਬਹੁਤ ਡਾਟਾ ਰਟਿਆ ਹੁੰਦਾ ਅਸੀਂ, ਬਹੁਤ ਡਾਟਾ ਰਟਦੇ ਹਾਂ ਅਸੀਂ, ਕਿਉਂਕਿ ਸਟੱਡੀ ਹੈ ਸਰ। 356 ਡਾਕਟਰ ਮਾਹਰ ਚਾਹੀਦੇ ਨੇ ਆਪਾਂ ਨੂੰ ਜੋ ਕਮਿਊਨਿਟੀ ਹੈਲਥ ਸੈਂਟਰ ਨੇ ਆਪਣੇ। 298 ਪ੍ਰਵਾਨਿਤ ਅਸਾਮੀਆਂ, ਮਹਿਜ਼ 56 ਨੇ, ਮਹਿਜ਼ 56 ਨੇ। ਮੈਂ ਇਹਨਾਂ ਨੂੰ ਇਸੇ ਕਰਕੇ ਹੀ ਚੁੱਭਦਾ ਹੁੰਦਾ, ਝਾੜੂ ਵਾਲਿਆਂ ਦੇ ਸਮਰਥਕਾਂ ਨੂੰ ਜਾਂ ਜਿਹੜਾ ਵੀ ਸੱਤਾਧਾਰੀ ਹੋਵੇ, ਫੈਕਚੁਅਲੀ ਇਹਨਾਂ ਦੀ ਬੋਲਤੀ ਬੰਦ ਕਰ ਦਈਦੀ ਆ। ਮਤਲਬ ਕਿ 356 ਘੱਟੋ ਘੱਟ ਸਾਨੂੰ ਚਾਹੀਦੇ ਆ, 296 ਕਿ 98 ਪ੍ਰਵਾਨਿਤ ਆ, 56 ਮਾਹਰ ਡਾਕਟਰ ਮੌਜੂਦ ਆ ਸਾਡੇ ਕੋਲ। ਨਰਸਿੰਗ ਸਟਾਫ ਲਗਭਗ ਅੱਧਾ ਹੈ ਸਾਡੇ ਕੋਲ।
ਮਸ਼ੀਨਰੀ, ਉਹ ਤੁਸੀਂ ਦੇਖ ਲਓ। ਸਰ, ਮੈਡੀਕਲ ਖੇਤਰ ਦੇ ਵਿੱਚ ਆਮ ਬੰਦੇ ਦੀ ਲੁੱਟ ਰੋਕ ਲਈ ਜਾਵੇ ਨਾ, ਇੱਕ ਸਿੱਖਿਆ ਦੇ ਖੇਤਰ ਦੇ ਵਿੱਚ ਉਸ ਦਾ ਬਜਟ ਬਚਾ ਲਿਆ ਜਾਵੇ, ਹਾਲੇ ਵੀ ਇੰਡੀਆ ਜਿਹੜਾ ਹੈ ਨਾ, ਇੰਡੀਆ ਕਹਿ ਲਓ ਕਿ ਜੀਵਨ ਨਿਰਵਾਹ ਵਾਸਤੇ ਠੀਕ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਤੁਸੀਂ ਦੇਖ ਸਕਦੇ ਹੋ। ਜਦੋਂ ਬੁਨਿਆਦੀ ਢਾਂਚਾ ਹੀ ਹੈ ਨਹੀਂਗਾ ਜੀ, ਆਪਾਂ ਰੈਫਰ ਕਹਿ ਲਓ ਹਸਪਤਾਲ, ਕਈਆਂ ਨੂੰ ਤਾਂ ਇੱਥੇ ਸਾਡੇ ਲਾਗੇ ਇੱਕ ਹਸਪਤਾਲ, ਉਹਨੂੰ 26 ਹਸਪਤਾਲ ਕਹਿੰਦੇ ਹਾਂ ਅਸੀਂ, ਵੀ ਉੱਥੇ 26 ਬਣਾਉਣ ਹੀ ਜਾਂਦੇ ਸੀ। ਅਸੀਂ ਵੀ ਕਈ ਵਾਰ ਗਏ ਹਾਂ ਬਈ ਲੜਾਈ ਝਗੜੇ ਵਾਲੇ ਕੇਸ ਉੱਥੇ ਉਹ ਰੱਖ ਲੈਂਦੇ ਆ ਵੀ ਜਿੱਥੇ ਚਲੋ ਠੀਕ ਠਾਕ ਆ ਕੰਮ, ਅਦਰਵਾਈਜ਼ ਉਹ ਵੀ ਰੈਫਰ ਹਸਪਤਾਲ ਹੀ ਆ। ਠੀਕ ਹੈ ਨਾ ਜੀ। ਤੋ ਇਸ ਕਰਕੇ ਬਈ ਇਹ ਹਿਸਾਬ ਕਿਤਾਬ ਹੈ ਜਿਹੜਾ ਨਾ, ਉਹ ਮੇਰੇ ਖਿਆਲ ਦੇ ਨਾਲ ਠੀਕ ਕਰਨ ਦੀ ਜ਼ਰੂਰਤ ਹੈ। ਸਹਿਕਾਰੀ ਸੁਸਾਇਟੀ ਵਾਲੇ ਜੋ ਸਮਾਨ ਵੇਚਦੇ ਆ, ਉਹ MRP ਤੇ ਵੈਟ ਟੈਕਸ ਲਾ ਸਕਦੇ ਆ। ਨਹੀਂ, ਵੈਟ ਖਤਮ ਹੈ ਜੀ, ਵੈਟ ਤਾਂ ਹੁਣ ਲੱਗਦਾ ਹੀ ਨਹੀਂ ਮੇਰੇ ਖਿਆਲ ਦੇ ਨਾਲ ਸਰ। ਵੈਟ ਸਿਰਫ ਤੇਲ ਤੇ ਲੱਗ ਸਕਦਾ ਜਾਂ ਇਲੈਕਟ੍ਰਿਸਿਟੀ ਤੇ ਲੱਗ ਸਕਦਾ, ਜੋ ਸਟੇਟ ਦੇ ਅਧਿਕਾਰ ਖੇਤਰ 'ਚ। ਬਾਕੀ ਉੱਥੇ ਹੁਣ ਸਮਾਨ ਕੀ ਵੇਚਦੇ ਆ ਮੈਨੂੰ ਪਤਾ ਨਹੀਂ ਹੈ ਸਰ, ਮੈਨੂੰ ਪਤਾ ਨਹੀਂ ਹੈ। ਪਰ ਜੇ ਮੰਨ ਲਓ ਜਿਹੜੀਆਂ ਚੀਜ਼ਾਂ, ਜਿਹੜੀਆਂ ਵਸਤੂਆਂ GST ਦੇ ਦਾਇਰੇ 'ਚ ਆਉਂਦੀਆਂ, ਉਹਨਾਂ ਤੇ ਵੈਟ ਨਹੀਂ ਲੱਗ ਸਕਦਾ, ਉਹਨਾਂ ਤੇ ਸਿਰਫ GST ਲੱਗਦੀ ਹੈ। ਤਾਂ ਉਹ GST ਤੋਂ ਵੱਖ ਸਿਰਫ ਮੇਰੇ ਖਿਆਲ ਦੇ ਨਾਲ ਪੰਜਾਬ ਦੇ ਵਿੱਚ ਲਿਕਰ ਹੈ, ਸ਼ਰਾਬ ਹੈ, ਇਲੈਕਟ੍ਰਿਸਿਟੀ ਹੈ ਤੇ ਤੇਲ ਹੈ, ਪੈਟਰੋਲ ਪੰਪ ਹੈ, ਜਿੰਨੀ ਕੁ ਮੈਨੂੰ ਜਾਣਕਾਰੀ ਹੈ ਜੀ। ਬਾਕੀ ਇਹ ਤੁਹਾਨੂੰ ਕੋਈ ਥੋੜ੍ਹਾ ਜਿਹਾ ਮਾਹਰ ਜਿਹੜਾ ਨਾ ਉਹ ਦੱਸ ਸਕਦਾ ਹੈ ਜੀ। ਹਾਈ ਕੋਰਟ ਨਾਲ ਹਰ ਰੋਜ਼ ਕੁੱਤੇ ਖਾਣੀ ਕਰਦੀ ਹੈ, ਪਰ ਇਹ ਬੇਸ਼ਰਮ, ਬਿਲਕੁਲ ਜੀ, ਇਹ ਬਿਲਕੁਲ ਇਹ ਸ਼ਰਮ ਹੀ ਨਹੀਂ ਮੰਨਦੇ ਸਰ। ਇਹਨਾਂ ਦੀ ਹਾਈ ਕੋਰਟ ਦੇ ਵਿੱਚ ਗਰਦ ਉੱਠਦੀ ਆ, ਡੇਲੀ ਗਰਦ ਉੱਠਦੀ ਆ, ਕੱਲ੍ਹ ਕਿ ਪਰਸੋਂ ਵੀ ਉੱਠੀ ਆ। ਬਹੁਤ ਜ਼ਿਆਦਾ ਡਾਕਟਰ ਥੋੜ੍ਹਾ ਟਾਈਮ ਸਰਕਾਰੀ ਨੌਕਰੀ ਕਰਕੇ ਬਾਅਦ 'ਚ ਆਪਣਾ ਹਸਪੀਟਲ ਖੋਲ੍ਹ ਲੈਂਦੇ ਆ। ਬਿਲਕੁਲ, ਆਹ ਦੋ ਤਿੰਨ ਤੇ ਸਾਡੇ ਇੱਥੇ ਮਲੋਟ ਹੀ ਹੈਗੇ ਆ ਜੀ, ਇੱਕ ਹੱਡੀਆਂ ਵਾਲਾ, ਇੱਕ ਬੱਚਿਆਂ ਵਾਲਾ। ਉਹ ਇੱਥੇ ਹੀ ਹੁੰਦੇ ਸੀ ਸਰਕਾਰੀ ਹਸਪਤਾਲ 'ਚ, ਬਿਲਕੁਲ ਨੌਜਵਾਨ ਹੀ ਹੁੰਦੇ ਸੀਗੇ, ਤੇ ਮੁੜ ਕੇ ਉਹ ਆਪੋ ਆਪਣਾ ਉਹਨਾਂ ਨੇ ਕੰਮ ਚਲਾ ਲਿਆ। ਸਹੀ ਹੈ ਗੱਲ ਤੁਹਾਡੀ ਜੀ, ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ, ਇਸੇ ਤਰ੍ਹਾਂ ਹੀ ਆ, ਇੱਦਾਂ ਹੀ ਆ। ਨੋ ਵੈਟ, ਬਿਲਕੁਲ ਜਰਨੈਲ ਸਿੰਘ ਜੀ, ਮੈਂ ਵੀ ਇਹੀ ਕਿਹਾ ਨਾ ਕਿ ਦੋ ਤਿੰਨ ਚੀਜ਼ਾਂ ਹੈਗੀਆਂ ਨੇ ਜਿਹੜੀਆਂ GST ਦੇ ਦਾਇਰੇ ਚੋਂ ਬਾਹਰ ਹੈ, ਅਦਰਵਾਈਜ਼ ਕਿਸੇ ਚੀਜ਼ ਤੇ ਵੈਟ ਨਹੀਂ ਲੱਗ ਸਕਦਾ। ਜਿਹੜਾ ਵੈਟ ਸੀਗਾ ਉਹ ਖਤਮ ਕਰਕੇ ਹੀ ਤਾਂ GST ਲੈ ਕੇ ਆਏ ਸੀਗੇ ਨਾ। ਘਰੇਲੂ ਸਮਾਨ ਤੇ GST ਲਾ ਰਹੇ ਆ, ਸ਼ਿਕਾਇਤ ਕਰੋ ਸਰ। ਸਹਿਕਾਰਤਾ ਵਾਲੇ ਜੇ GST ਲਾ ਰਹੇ ਹਨ ਸਹਿਕਾਰੀ, ਨਹੀਂ, ਘਰੇਲੂ ਸਮਾਨ ਤੇ GST ਵੀ ਲਾ ਰਹੇ। ਜੇ GST ਲੱਗ ਗਈ ਹੈ ਨਾ, ਜਿੱਥੇ GST ਲੱਗ ਗਈ ਸਰ, ਉੱਥੇ ਵੈਟ ਨਹੀਂ ਲੱਗੇਗਾ, ਸਿੰਪਲ ਫੰਡਾ ਹੈ।
ਬਾਈ, ਤੁਹਾਡਾ ਪ੍ਰੋਸੈਸਰ ਬਹੁਤ ਤਕੜਾ ਹੈ, ਕਮੈਂਟ ਪੜ੍ਹੀ ਤੁਰੇ ਜਾਂਦੇ ਹੋ ਬੋਲਦੇ ਬੋਲਦੇ। ਅਰਸ਼ ਦਿਓਲ ਜੀ, ਤੁਸੀਂ ਇੰਨੇ ਕਮੈਂਟ ਕਰ ਸਕਦੇ ਹੋ, ਕਦੇ ਮਾਨ ਸਾਹਿਬ ਬਾਰੇ, ਕਦੇ ਸਾਡੇ ਚੈਨਲ ਦੇ ਨਾਮ ਬਾਰੇ। ਸਰ, ਇਹ ਐਂ ਆ, ਜਿੱਥੇ ਐਡੇ ਤੇਜ਼ ਤਰਾਰ ਕਮੈਂਟ ਕਰਨ ਵਾਲੇ ਹੋਣਗੇ ਨਾ ਸਰ, ਫਿਰ ਸਮਝ ਲਓ ਕਿ ਉਹਨਾਂ ਤੋਂ ਦੁੱਗਣੇ ਕਮੈਂਟ ਪੜ੍ਹਨ ਵਾਲੇ ਵੀ ਤੇਜ਼ ਹੋਣੇ ਚਾਹੀਦੇ ਆ। Thank you ਜੀ ਧਾਲੀਵਾਲ ਸਾਹਿਬ। ਆਲਰੇਡੀ ਗਵਰਨਮੈਂਟ ਕੋਲ ਤਾਂ ਆਧਾਰ ਕਾਰਡ ਪਹਿਲਾਂ ਹੀ ਹੈ ਜੀ, ਗਵਰਨਮੈਂਟ ਦਾ ਗਲਤ ਕਰਨਾ ਹੋਇਆ ਤਾਂ ਆਲਰੇਡੀ। ਹਾਂਜੀ, ਇਹਦੇ ਤੇ ਡਾਕਟਰ ਗੁਰਦਾਸ ਜੀ ਅਪਾਰ ਤੇ ਅਸੀਂ ਕੱਲ੍ਹ ਬੋਲ ਚੁੱਕੇ, ਮੇਰਾ ਵੀ ਓਪੀਨੀਅਨ ਜਿਹੜਾ ਸਪਸ਼ਟ ਹੈ ਇਹਦੇ ਤੇ। GST ਨੇ ਬੈਰੀਅਰ ਬੰਦ ਕਰਾਤੇ। ਹਾਂ, ਬਿਲਕੁਲ, ਹਾਂਜੀ, ਉਹ ਹੁੰਦੇ ਸਨ, ਚੁੰਗੀ ਵਗੈਰਾ ਹੁੰਦਾ ਸੀ, ਵੈਟ ਹੁੰਦਾ ਸੀ, ਬਥੇਰਾ ਕੁਛ ਹੁੰਦਾ ਸੀਗਾ। ਅਸੀਂ ਵੀ ਚੁੰਗੀਆਂ ਤੇ ਜਾਂਦੇ ਹੁੰਦੇ ਸੀਗੇ, ਸਾਡੇ ਦੋਸਤਾਂ ਨੇ ਉਹ ਠੇਕਾ ਲਿਆ ਹੋਇਆ ਸੀਗਾ। ਤਾਂ ਉਹ ਚੀਜ਼ਾਂ ਤੇ ਹੁਣ ਅੱਜ ਦੇ ਦੌਰ 'ਚ ਜਦੋਂ ਆਪਾਂ ਯਾਦ ਕਰਦੇ ਹਾਂ ਜਾਂ ਉਹਨਾਂ ਦਾ ਜ਼ਿਕਰ ਕਰਦੇ ਹਾਂ ਤਾਂ ਕੁਝ ਲੋਕ ਕਹਿਣਗੇ, "ਚੁੰਗੀਆਂ ਕੀ ਹੁੰਦੀਆਂ ਸੀਗੀਆਂ?" ਕਹਿੰਦੇ PTC ਕੋਲ ਚੱਲ ਗਏ। ਤੁਹਾਡੇ ਐਕਸ ਕੋਵਰਕਰ ਵੀ ਕਹਿੰਦੇ PTC ਕੋਲ ਚੱਲ ਗਏ। ਸਰ, ਜਿਹੜਾ ਆਪਣੇ ਕੋਲੋਂ ਚੱਲ ਗਿਆ ਨਾ ਸਰ, ਤਾਂ ਉਹ ਕਿਤੇ ਵੀ ਜਾ ਸਕਦਾ, ਆਜ਼ਾਦ ਹੈ ਸਰ। ਹਰੇਕ ਨੂੰ ਆਪੋ ਆਪਣਾ ਕੰਮ ਕਰਨ ਦਾ ਅਧਿਕਾਰ ਹੈ ਸਰ। ਆਪਣਾ ਕਿਸੇ ਤੇ ਕੋਈ ਹੱਕ ਨਹੀਂ ਹੈ। ਮੈਂ ਕੀ ਪਤਾ ਕੱਲ੍ਹ ਨੂੰ ਕਿੱਥੇ ਜਾਊਂਗਾ ਜੀ, ਇਹ ਕਿਸੇ ਨੇ ਤੈਅ ਨਹੀਂ ਕਰਨਾ ਹੁੰਦਾ। ਜਿੱਥੇ ਵੀ ਕੋਈ ਜਾਂਦਾ ਸਰ, ਠੀਕ ਹੈ, ਆਪਣੇ ਰਿਸ਼ਤੇ ਸਾਰਿਆਂ ਦੇ ਨਾਲ, ਸਾਰਿਆਂ ਦੇ ਨਾਲ ਬਈ। ਗੁੱਡ ਹੈ। ਤੁਹਾਡਾ ਚੈਨਲ ਡਾਇਰੈਕਟ ਨਹੀਂ ਖੁੱਲ੍ਹਦਾ, ਚੈਨਲ ਤੇ ਜਾ ਕੇ ਫਿਰ ਲਾਈਵ ਦੇਖਣਾ ਪੈਂਦਾ, ਮੁਖਤਿਆਰ ਸਿੰਘ ਜੀ ਕਹਿੰਦੇ। ਪਤਾ ਨਹੀਂ ਜੀ ਕਿਉਂ, ਅੱਗੇ ਤੇ ਨੋਟੀਫਿਕੇਸ਼ਨ ਆ ਜਾਂਦੇ ਸੀਗੇ ਜੀ। ਦੇਖ ਲੈਣਗੇ ਟੈਕਨੀਕਲ ਟੀਮ ਵਾਲੇ, ਕਿਉਂਕਿ ਇਹ ਮੇਰਾ ਪਾਰਟ ਨਹੀਂ ਹੈ ਸਰ। ਰਜਿੰਦਰਾ ਹਸਪਤਾਲ 'ਚ ਜਿੰਨੇ ਵੀ ਡਾਕਟਰ ਸਾਹਿਬ ਨੇ ਪ੍ਰਾਈਵੇਟ ਕਲੀਨਿਕ ਖੋਲ੍ਹੇ ਹੋਏ ਨੇ, ਜਸਤਾਰ ਸਿੰਘ ਜੀ ਕਹਿੰਦੇ ਆ। ਨਗਰ ਨਿਗਮ ਚੋਣਾਂ 'ਚ ਸਰਾਂ ਸਾਹਿਬ, ਅਸੀਂ ਇਹ ਪਹਿਲਾਂ ਹੀ ਗੱਲਾਂ ਕਰਕੇ ਹਟੇ ਹਾਂ। ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਹੁਣ ਆਪਾਂ ਦੁਬਾਰਾ ਉਸ ਚੀਜ਼ ਦੇ ਵਿੱਚ ਜਾਈਏ, ਕਿਉਂਕਿ ਹੁਣ ਆਪਾਂ ਸਮਾਪਤੀ ਵੱਲ ਆ, 36 ਮਿੰਟ ਤੇ 44 45 ਸਕਿੰਟ ਹੋ ਗਏ ਆ। ਮੈਂ 40 ਤੱਕ ਲਾਈਵ ਕਰ ਦੂੰਗਾ ਜੀ। GST ਹੈ ਤਾਂ ਸਹੀ, ਪਰ ਦਰਾਂ ਗਲਤ ਲਾਈਆਂ ਹੋਈਆਂ, ਰਕੇਸ਼ ਰਸਵੰਤਾ ਜੀ। ਬਿਲਕੁਲ, ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਸਲੈਬ ਜਿਹੜੀਆਂ ਬਹੁਤ ਹੀ ਘਟੀਆ ਵਾਹਿਯਾਤ ਨੇ ਕਈ, ਤਾਂ ਉਹ ਸਲੈਬ ਸਿਸਟਮ ਠੀਕ ਕਰਨ ਦੀ ਜ਼ਰੂਰਤ ਹੈ ਤੇ ਇਸੇ ਤਰ੍ਹਾਂ ਮੈਂ ਕਹਿੰਦਾ ਕਿ ਇਨਕਮ ਟੈਕਸ ਵੀ ਠੀਕ ਕਰਨ ਦੀ ਜ਼ਰੂਰਤ ਹੈ।